ਸਤਿ ਸ੍ਰੀ ਅਕਾਲ ਜੀ।
ਅੱਜ ਆਪਾਂ ਅ, ਇੱਕ ਬਹੁਤ ਹੀ ਜਾਣੀ ਪਛਾਣੀ, ਮਤਲਬ ਹਰ ਇੱਕ ਨੇ ਸੁਣੀ ਹੋਏਗੀ, ਉਹ ਪੰਜਾਬੀ ਲੋਕ ਕਹਾਣੀ ਤੇ ਗੱਲ ਕਰਾਂਗੇ, ਕਿਸਾਨ ਅਤੇ ਉਸ ਦੇ ਚਾਰ ਪੁੱਤਰ।
ਹਾਂ, ਮਕਸਦ ਸਿਰਫ ਕਹਾਣੀ ਦੁਹਰਾਉਣਾ ਨਹੀਂ ਹੈ।
ਹਾਂਜੀ, ਬਿਲਕੁਲ।
ਸਗੋਂ ਇਹ ਵੇਖਣਾ ਹੈ ਕਿ ਇਹਦੇ ਵਿੱਚ ਜਿਹੜਾ ਡੂੰਘਾ ਸੁਨੇਹਾ ਹੈ, ਖਾਸ ਕਰਕੇ ਅ, ਏਕਤਾ ਵਾਲਾ, ਉਹਨੂੰ ਸਮਝੀਏ ਤੇ ਵੇਖੀਏ ਕਿ ਅੱਜ ਦੇ ਜ਼ਮਾਨੇ ਵਿੱਚ ਵੀ ਇਹ ਕਿੰਨੀ ਕੁ ਸਾਰਥਕ ਹੈ ਇਹ ਇਹ ਪੁਰਾਣੀ ਗੱਲ।
ਹਾਂਜੀ। ਹਾਂ। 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 <laughs> ਚਲੋ ਫਿਰ ਸ਼ੁਰੂ ਕਰਦੇ ਹਾਂ ਕਹਾਣੀ ਦੇ ਪਹਿਲੇ ਹਿੱਸੇ ਤੋਂ।
ਹੂੰ।
ਇੱਕ ਪਿੰਡ ਸੀ ਜੀ, ਉੱਥੇ ਇੱਕ ਬਜ਼ੁਰਗ ਕਿਸਾਨ ਰਹਿੰਦਾ ਸੀ।
ਹੂੰ। ਠੀਕ।
ਉਹਦੇ ਚਾਰ ਪੁੱਤਰ ਸਨ, ਨੌਜਵਾਨ, ਹੱਟੇ-ਕੱਟੇ।
ਹੂੰ। ਹਾਂਜੀ।
ਪਰ ਮੁਸ਼ਕਿਲ ਇਹ ਸੀ ਕਿ ਉਹਨਾਂ ਦੀ ਆਪਸ 'ਚ ਬਿਲਕੁਲ ਨਹੀਂ ਸੀ ਬਣਦੀ। ਮਤਲਬ ਹਰ ਵੇਲੇ ਖਿੱਚਤੂ, ਲੜਾਈ ਝਗੜਾ।
ਅੱਛਾ, ਇਹ ਤਾਂ ਫਿਰ ਵੱਡੀ ਸਮੱਸਿਆ ਸੀ।
ਹਾਂ, ਬਹੁਤ ਵੱਡੀ, ਤੇ ਕਿਸਾਨ ਨੂੰ ਬੜੀ ਚਿੰਤਾ ਰਹਿੰਦੀ ਸੀ।
ਹੂੰ।
ਵੇਖੋ, ਇਹ ਸਿਰਫ ਇੱਕ ਪਰਿਵਾਰ ਦੀ ਗੱਲ ਨਹੀਂ ਹੈਗੀ। ਕਿਸਾਨ ਦੀ ਜਿਹੜੀ ਚਿੰਤਾ ਸੀ ਨਾ, ਉਹ ਸਿਰਫ ਪਿਓ ਵਾਲਾ ਮੋਹ ਨਹੀਂ ਸੀ।
ਹੂੰ।
ਉਹ ਇੱਕ ਤਜਰਬੇਕਾਰ ਬੰਦੇ ਦੀ, ਕੀ ਕਹਿੰਦੇ ਨੇ, ਦੂਰਅੰਦੇਸ਼ੀ ਸੀ।
ਸਹੀ ਗੱਲ ਹੈ।
ਉਹਨੂੰ ਦਿਖ ਰਿਹਾ ਸੀ ਕਿ ਉਹਦੇ ਮੁੰਡਿਆਂ ਦੀ ਜਿਹੜੀ ਤਾਕਤ ਹੈ, ਉਹਨਾਂ ਦੀ ਜਵਾਨੀ ਹੈ, ਉਹ ਐਵੇਂ ਜਾ ਰਹੀ ਹੈ ਕਿਉਂਕਿ ਉਹ ਆਪਸ 'ਚ ਲੜਦੇ ਰਹਿੰਦੇ ਨੇ। ਉਹਨੂੰ ਪਤਾ ਸੀ ਕਿ ਵੰਡੀ ਹੋਈ ਤਾਕਤ ਤਾਂ ਅਸਲ 'ਚ ਕਮਜ਼ੋਰੀ ਹੁੰਦੀ ਹੈ।
ਹਾਂ, ਤੇ ਉਹ ਕੋਸ਼ਿਸ਼ ਵੀ ਕਰਦਾ ਸੀ ਉਹਨਾਂ ਨੂੰ ਸਮਝਾਉਣ ਦੀ। ਬਥੇਰਾ ਕਿਹਾ ਜ਼ਬਾਨੀ, ਪੁੱਤਰੋ ਇਕੱਠੇ ਰਹੋ, ਮਿਲ ਕੇ ਰਹੋਗੇ ਤਾਂ ਫਾਇਦਾ ਹੋ।
ਪਰ ਕੌਣ ਸੁਣਦਾ ਸੀ?
ਹਾਂ, ਉਹੀ ਗੱਲ। ਜਵਾਨੀ ਦਾ ਜੋਸ਼ ਕਹਿ ਲਓ ਜਾਂ ਥੋੜਾ ਹੰਕਾਰ, ਪਿਓ ਦੀਆਂ ਗੱਲਾਂ ਇੱਕ ਕੰਨ ਸੁਣਦੇ, ਦੂਜੇ ਕੱਢ ਦਿੰਦੇ।
ਹੂੰ, ਬਿਲਕੁਲ, ਕੰਨ ਤੇ ਜੂੰ ਨਹੀਂ ਸਰਕਦੀ ਸੀ।
ਤੇ ਫਿਰ ਕਿਸਾਨ ਹੋਰ ਫਿਕਰਮੰਦ ਹੋ ਗਿਆ ਕਿ ਹੁਣ ਇਹਨਾਂ ਨੂੰ ਕਿਵੇਂ ਸਮਝਾਇਆ ਜਾਏ, ਕੋਈ ਤਰੀਕਾ ਤਾਂ ਲੱਭਣਾ ਪੈਣਾ।
ਵੇਖੋ, ਇਹ ਬੜੀ ਆਮ ਜੀ ਗੱਲ ਹੈ, ਖਾਸ ਕਰਕੇ ਜਦੋਂ ਪੀੜ੍ਹੀਆਂ ਦਾ ਫਰਕ ਹੁੰਦਾ ਹੈ। ਕਈ ਵਾਰੀ ਅ, ਸਲਾਹ ਜਾਂ ਨਸੀਹਤ ਉਦੋਂ ਤੱਕ ਅਸਰ ਨਹੀਂ ਕਰਦੀ ਜਦੋਂ ਤੱਕ ਬੰਦਾ ਖੁਦ ਨਾ ਹੱਡੀ ਹੰਡਾਵੇ।
ਹਾਂ, ਬਿਲਕੁਲ।
ਕਿਸਾਨ ਸ਼ਾਇਦ ਇਹ ਗੱਲ ਸਮਝਦਾ ਸੀ। ਉਹਨੂੰ ਲੱਗਾ ਕਿ ਸਿਰਫ ਕਹਿਣ ਨਾਲ ਗੱਲ ਨਹੀਂ ਬਣਨੀ, ਇਹਨਾਂ ਮੁੰਡਿਆਂ ਦੀ ਸੋਚ ਬਦਲਣ ਲਈ ਕੋਈ ਅ, ਵੱਖਰਾ ਤਰੀਕਾ ਚਾਹੀਦਾ ਹੈ, ਕੋਈ ਅਜਿਹਾ ਕੰਮ ਜੋ ਸਿੱਧਾ ਉਹਨਾਂ ਦੇ ਤਜਰਬੇ ਤੇ ਅਸਰ ਕਰੇ।
ਹਾਂਜੀ, ਤੇ ਇਸੇ ਸੋਚ ਨਾਲ ਉਹਨੇ ਇੱਕ ਤਰਕੀਬ ਕੱਢੀ। ਇੱਕ ਦਿਨ ਕੀ ਕੀਤਾ, ਚਾਰਾਂ ਮੁੰਡਿਆਂ ਨੂੰ ਕੋਲ ਬੁਲਾ ਲਿਆ।
ਅੱਛਾ।
ਕੋਈ ਲੰਬਾ ਚੌੜਾ ਭਾਸ਼ਣ ਨਹੀਂ, ਕੋਈ ਪੁਰਾਣੀ ਨਸੀਹਤ ਨਹੀਂ ਦੁਹਰਾਈ, ਸਿੱਧੀ ਗੱਲ। ਉਹਨੇ ਕੁਝ ਸੁੱਕੀਆਂ ਲੱਕੜਾਂ ਜਾਂ ਕਹਿ ਲਓ ਸੋਟੀਆਂ ਲਈਆਂ ਤੇ ਉਹਨਾਂ ਨੂੰ ਰੱਸੀ ਨਾਲ ਬੰਨ੍ਹ ਕੇ ਨਾ ਇੱਕ ਗੱਠੜੀ ਜੀ ਬਣਾ ਲਈ, ਮਜ਼ਬੂਤ ਜੀ।
ਠੀਕ ਹੈ।
ਫਿਰ ਸਭ ਤੋਂ ਪਹਿਲਾਂ ਵੱਡੇ ਮੁੰਡੇ ਨੂੰ ਕਿਹਾ, ਲੈ ਪੁੱਤ, ਤੋੜ ਕੇ ਵਿਖਾ ਇਹ ਗੱਠੜੀ। ਹੁਣ ਉਹਨੇ ਪੂਰਾ ਤਾਣ ਲਾਇਆ, ਜਿੰਨੀ ਜਾਨ ਸੀ ਲਾ ਦਿੱਤੀ।
ਹੂੰ।
ਫਿਰ ਦੂਜੇ ਨੂੰ ਕਿਹਾ, ਫਿਰ ਤੀਜੇ ਨੂੰ, ਫਿਰ ਚੌਥੇ ਨੂੰ, ਸਾਰੇ ਇੱਕ ਤੋਂ ਬਾਅਦ ਇੱਕ। ਸਨ ਤਾਂ ਸਾਰੇ ਤਕੜੇ, ਪਰ
ਪਰ ਗੱਠੜੀ ਨਹੀਂ ਟੁੱਟੀ ਹੋਣੀ।
ਨਾ, ਬਿਲਕੁਲ ਨਹੀਂ। ਉਹ ਚਾਰੇ ਹਾਰ ਗਏ, ਹੱਫ ਗਏ, ਪਰ ਉਹ ਗੱਠੜੀ ਉਵੇਂ ਦੀ ਉਵੇਂ ਰਹੀ।
ਦੇਖੋ, ਇਹੀ ਸੀ ਕਿਸਾਨ ਦੀ ਸਿਆਣਪ। ਉਸਨੇ ਇੱਕ ਅਜਿਹੀ ਸਥਿਤੀ ਬਣਾਈ ਜਿੱਥੇ ਉਹਨਾਂ ਮੁੰਡਿਆਂ ਦੀ ਸਭ ਤੋਂ ਵੱਡੀ ਤਾਕਤ, ਯਾਨੀ ਉਹਨਾਂ ਦਾ ਸਰੀਰ ਦਾ ਜ਼ੋਰ, ਉਹ ਉਹਨਾਂ ਦੀ ਸਭ ਤੋਂ ਵੱਡੀ ਕਮਜ਼ੋਰੀ, ਯਾਨੀ ਉਹਨਾਂ ਦੀ ਆਪਸੀ ਫੁੱਟ ਦੇ ਸਾਹਮਣੇ ਹਾਰ ਗਈ।
ਹਾਂਜੀ। ਹਾਂ।
ਉਹ ਜਿਹੜੀ ਗਠੜੀ ਸੀ ਨਾ, ਉਹ ਸਿਰਫ ਲੱਕੜਾਂ ਦਾ ਢੇਰ ਨਹੀਂ ਸੀ, ਉਹ ਤਾਂ ਏਕਤਾ ਦਾ, ਸਹਿਯੋਗ ਦਾ, ਇਕੱਠ ਦੀ ਤਾਕਤ ਦਾ ਨਿਸ਼ਾਨ ਬਣ ਗਈ।
ਬਿਲਕੁਲ।
ਤੇ ਜਦੋਂ ਉਹ ਆਪਣੀ ਇਕੱਲੇ-ਇਕੱਲੇ ਦੀ ਤਾਕਤ ਨਾਲ ਉਸ ਇਕੱਠ ਨੂੰ ਨਹੀਂ ਤੋੜ ਸਕੇ, ਤਾਂ ਭਾਵੇਂ ਕਿਸਾਨ ਨੇ ਕੁਝ ਨਾ ਕਿਹਾ ਹੋਵੇ, ਉਹਨਾਂ ਦੇ ਮਨ ਵਿੱਚ ਸਵਾਲ ਤਾਂ ਉੱਠਿਆ ਹੋਣਾ।
ਹਾਂ, ਜ਼ਰੂਰ ਉੱਠਿਆ ਹੋਣਾ। ਉਹਨਾਂ ਦੇ ਚਿਹਰੇ ਵੇਖਣ ਵਾਲੇ ਹੋਣਗੇ, ਹੈਰਾਨ ਵੀ ਤੇ ਥੱਕੇ ਹੋਏ ਵੀ। ਸਮਝ ਨਾ ਆਵੇ ਕਿ ਇੰਨੀ ਤਾਕਤ ਲਾ ਕੇ ਵੀ ਇੱਕ ਮਾਮੂਲੀ ਜਿਹੀ ਗਠੜੀ ਕਿਉਂ ਨਹੀਂ ਟੁੱਟ ਰਹੀ।
ਹੂੰ।
ਸ਼ਾਇਦ ਪਹਿਲੀ ਵਾਰ ਉਹਨਾਂ ਨੂੰ ਲੱਗਿਆ ਹੋਣਾ ਕਿ ਉਹਨਾਂ ਦੀ ਇਕੱਲੇ ਇਕੱਲੇ ਦੀ ਤਾਕਤ ਦੀ ਵੀ ਕੋਈ ਹੱਦ ਹੈ।
ਇਹੀ ਤਾਂ ਉਹ ਚਾਹੁੰਦੀ ਸੀ ਉਹ ਕਿਸਾਨ, ਉਹਨਾਂ ਨੂੰ ਉਹਨਾਂ ਦੇ ਅ, ਹੰਕਾਰ ਤੋਂ ਜਾਂ ਆਪਣੀ ਤਾਕਤ ਦੇ ਭੁਲੇਖੇ ਤੋਂ ਬਾਹਰ ਕੱਢਣਾ।
ਹੂੰ।
ਉਹਨੇ ਜਾਣਬੁੱਝ ਕੇ ਉਹਨਾਂ ਨੂੰ ਹਾਰਨ ਦਿੱਤਾ ਤਾਂ ਕਿ ਉਹ ਸਿੱਖਣ ਲਈ ਤਿਆਰ ਹੋ ਜਾਣ।
ਸਹੀ ਗੱਲ ਹੈ।
ਕਿਉਂਕਿ ਅਸਫਲਤਾ, ਜੇ ਸਹੀ ਨਜ਼ਰੀਏ ਨਾਲ ਦੇਖੀਏ, ਤਾਂ ਸਭ ਤੋਂ ਵੱਡੀ ਸਿੱਖਿਆ ਦਿੰਦੀ ਹੈ।
ਫਿਰ ਕਿਸਾਨ ਨੇ ਅਗਲਾ ਕੰਮ ਕੀਤਾ। ਬੜੇ ਆਰਾਮ ਨਾਲ, ਸ਼ਾਂਤੀ ਨਾਲ ਉਹ ਗਠੜੀ ਖੋਲ੍ਹ ਦਿੱਤੀ। ਹੁਣ ਸਾਰੀਆਂ ਸੋਟੀਆਂ ਅਲੱਗ-ਅਲੱਗ ਹੋ ਗਈਆਂ।
ਹਾਂਜੀ।
ਫਿਰ ਉਹਨੇ ਹਰ ਇੱਕ ਮੁੰਡੇ ਨੂੰ ਇੱਕ-ਇੱਕ ਸੋਟੀ ਫੜਾਈ ਤੇ ਕਿਹਾ, ਹੁਣ ਤੋੜੋ ਇਹਨੂੰ।
ਹਾਂ।
ਤੇ ਇਸ ਵਾਰ ਕੋਈ ਮੁਸ਼ਕਿਲ ਨਹੀਂ ਆਈ।
ਆਸਾਨੀ ਨਾਲ ਟੁੱਟ ਗਈ ਹੋਣੀ।
ਹਾਂ, ਹਰ ਇੱਕ ਨੇ ਟਕ ਕਰਕੇ ਆਪਣੀ ਸੋਟੀ ਤੋੜ ਦਿੱਤੀ, ਬਿਨਾਂ ਕਿਸੇ ਜ਼ੋਰ ਦੇ। ਜਿਹੜੀ ਚੀਜ਼ ਹੁਣੇ ਜੇ ਉਹਨਾਂ ਸਾਰਿਆਂ ਲਈ ਇੱਕ ਚੁਣੌਤੀ ਸੀ, ਹੁਣ ਮਜ਼ਾਕ ਜਿਹਾ ਬਣ ਗਈ ਸੀ।
ਵੇਖੋ, ਇਹ ਤਜਰਬੇ ਦਾ ਸਭ ਤੋਂ ਅ, ਅਸਰਦਾਰ ਹਿੱਸਾ ਸੀ। ਪਹਿਲਾਂ ਏਕਤਾ ਦੀ ਤਾਕਤ ਦਿਖਾਈ ਤੇ ਫਿਰ ਫੁੱਟ ਦੀ ਕਮਜ਼ੋਰੀ। ਇਹ ਸਿਰਫ ਕੋਈ ਕੰਮ ਨਹੀਂ ਸੀ, ਇਹ ਤਾਂ ਮਨ ਤੇ ਅਸਰ ਕਰਨ ਵਾਲਾ ਸਬਕ ਸੀ।
ਹੂੰ।
ਕਿਸਾਨ ਨੇ ਬੋਲਣ ਦੀ ਬਜਾਏ ਕਰਕੇ ਦਿਖਾਇਆ। ਉਹਨਾਂ ਨੂੰ ਸਮਝਾਇਆ ਕਿ ਦੇਖੋ, ਜਦੋਂ ਤੁਸੀਂ ਇਕੱਠੇ ਸੀ ਗੱਠੜੀ ਵਾਂਗ, ਤੁਹਾਨੂੰ ਕੋਈ ਨਹੀਂ ਤੋੜ ਸਕਿਆ, ਪਰ ਜਿਵੇਂ ਹੀ ਵੱਖ ਹੋਏ ਇਕੱਲੀ ਸੋਟੀ ਵਾਂਗ, ਕਿੰਨੇ ਕਮਜ਼ੋਰ ਹੋ ਗਏ।
ਤੇ ਇਹ ਸਭ ਕੁਝ ਉਹਨਾਂ ਦੀਆਂ ਅੱਖਾਂ ਸਾਹਮਣੇ ਹੋਇਆ, ਉਹਨਾਂ ਦੇ ਆਪਣੇ ਹੱਥੀਂ।
ਹਾਂ।
ਹੁਣ ਵੈਸੇ ਤਾਂ ਕਿਸਾਨ ਨੂੰ ਕੁਝ ਹੋਰ ਕਹਿਣ ਦੀ ਲੋੜ ਨਹੀਂ ਸੀ ਪੈਣੀ।
ਹਾਂ, ਗੱਲ ਤਾਂ ਪੱਲੇ ਪੈ ਗਈ ਹੋਣੀ ਹੈ।
ਪਰ ਫਿਰ ਵੀ ਉਹਨੇ ਇਸ ਸਾਰੇ ਤਜਰਬੇ ਨੂੰ ਸ਼ਬਦ ਦਿੱਤੇ ਤਾਂ ਕਿ ਗੱਲ ਪੱਕੀ ਹੋ ਜਾਵੇ। ਉਹ ਥੋੜਾ ਮੁਸਕਰਾਇਆ ਵੀ ਹੋਣਾ ਕਿ ਚਲੋ ਮੇਰਾ ਤਰੀਕਾ ਕੰਮ ਕਰ ਗਿਆ।
ਹੂੰ।
ਫਿਰ ਉਹਨੇ ਕਿਹਾ, ਪੁੱਤਰੋ ਵੇਖ ਲਿਆ, ਤੁਹਾਡੀ ਜ਼ਿੰਦਗੀ ਵੀ ਨਾ ਬਸ ਇਹਨਾਂ ਸੋਟੀਆਂ ਵਰਗੀ ਹੈ। ਜੇ ਤੁਸੀਂ ਚਾਰੇ ਭਰਾ ਇਸ ਗੱਠੜੀ ਵਾਂਗ ਇਕੱਠੇ ਰਹੋਗੇ, ਇੱਕ ਮੁੱਠ ਹੋ ਕੇ, ਤਾਂ ਦੁਨੀਆ ਦੀ ਕੋਈ ਤਾਕਤ, ਕੋਈ ਮੁਸੀਬਤ ਤੁਹਾਨੂੰ ਤੋੜ ਨਹੀਂ ਸਕਦੀ।
ਅੱਛਾ।
ਤੁਸੀਂ ਮਜ਼ਬੂਤ ਰਹੋਗੇ, ਸੁਰੱਖਿਅਤ ਰਹੋਗੇ। ਪਰ ਨਾਲ ਹੀ ਚੇਤਾਵਨੀ ਦਿੱਤੀ, ਜੇ ਤੁਸੀਂ ਇਹਨਾਂ ਟੁੱਟੀਆਂ ਸੋਟੀਆਂ ਵਾਂਗੂ ਆਪਸ 'ਚ ਲੜਦੇ ਰਹੇ, ਵੱਖ-ਵੱਖ ਹੋ ਗਏ, ਤਾਂ ਕੋਈ ਵੀ ਦੁਸ਼ਮਣ, ਕੋਈ ਵੀ ਔਖਾ ਵੇਲਾ ਤੁਹਾਨੂੰ ਬੜੀ ਸੌਖ ਨਾਲ ਤੋੜ ਦੇਊਗਾ, ਜਿਵੇਂ ਤੁਸੀਂ ਹੁਣੇ ਇਹ ਸੋਟੀਆਂ ਤੋੜੀਆਂ ਨੇ।
ਹਾਂਜੀ। ਹੂੰ।
ਫਿਰ ਤੁਹਾਡੀ ਆ ਜਵਾਨੀ, ਤੁਹਾਡੀ ਆ ਤਾਕਤ ਕਿਸੇ ਕੰਮ ਨਹੀਂ ਆਉਣੀ।
ਕਿੰਨੀ ਸੌਖੀ ਪਰ ਕਿੰਨੀ ਡੂੰਘੀ ਗੱਲ। ਇਹਦੀ ਖੂਬਸੂਰਤੀ ਇਹਦੀ ਸਾਦਗੀ 'ਚ ਹੀ ਹੈ। ਕੋਈ ਲੰਬਾ ਚੌੜਾ ਫਲਸਫਾ ਨਹੀਂ, ਰੋਜ਼ ਦੀ ਜ਼ਿੰਦਗੀ ਦੀ ਇੱਕ ਮਿਸਾਲ ਲਈ ਤੇ ਉਹਨੂੰ ਇੱਕ ਵੱਡੇ ਸਬਕ 'ਚ ਬਦਲ ਦਿੱਤਾ।
ਹਾਂ, ਬਿਲਕੁਲ।
ਇਹਨੂੰ ਕਹਿੰਦੇ ਨੇ ਕਰਕੇ ਸਿੱਖਣਾ। ਜਦੋਂ ਆਪਾਂ ਕੋਈ ਚੀਜ਼ ਖੁਦ ਕਰਦੇ ਹਾਂ ਤਾਂ ਉਹ ਸਾਡੇ ਦਿਮਾਗ 'ਚ ਪੱਕੀ ਬਹਿ ਜਾਂਦੀ ਹੈ, ਸਿਰਫ ਸੁਣੀ ਸੁਣਾਈ ਗੱਲ ਨਹੀਂ ਰਹਿੰਦੀ।
ਤੇ ਇਹਦਾ ਅਸਰ ਹੋਇਆ। ਕਹਾਣੀ ਕਹਿੰਦੀ ਹੈ ਕਿ ਮੁੰਡਿਆਂ ਦੇ ਸਿਰ ਨੀਵੇਂ ਹੋ ਗਏ ਸ਼ਰਮ ਨਾਲ।
ਹਾਂ, ਹੋਣਾ ਹੀ ਸੀ।
ਉਹਨਾਂ ਨੂੰ ਸਮਝ ਆਈ ਕਿ ਉਹਨਾਂ ਦਾ ਪਿਓ ਕਿਉਂ ਇੰਨਾ ਫਿਕਰ ਕਰਦਾ ਸੀ ਤੇ ਆਪਣੀ ਬੇਵਕੂਫੀ ਦਾ ਵੀ ਅਹਿਸਾਸ ਹੋਇਆ। ਫਿਰ ਉਹਨਾਂ ਨੇ ਪਿਓ ਤੋਂ ਮਾਫੀ ਮੰਗੀ ਤੇ ਵਾਅਦਾ ਕੀਤਾ ਕਿ ਅੱਗੇ ਤੋਂ ਮਿਲ ਕੇ ਰਹਿਣਗੇ।
ਇਹ ਬਹੁਤ ਜ਼ਰੂਰੀ ਗੱਲ ਹੈ। ਸਿਰਫ ਸਮਝਣਾ ਕਾਫੀ ਨਹੀਂ, ਉਸ ਨੂੰ ਅਪਣਾਉਣਾ, ਉਸ ਤੇ ਅਮਲ ਕਰਨਾ ਅਸਲੀ ਗੱਲ ਹੈ। ਮੁੰਡਿਆਂ ਦਾ ਇਹ ਬਦਲਣਾ ਇਸ ਕਹਾਣੀ ਨੂੰ ਸਿਰਫ ਇੱਕ ਸਿੱਖਿਆ ਦੇਣ ਵਾਲੀ ਕਥਾ ਤੋਂ ਵੱਧ ਕੇ ਇੱਕ ਪ੍ਰੇਰਣਾ ਦੇਣ ਵਾਲੀ ਮਿਸਾਲ ਬਣਾ ਦਿੰਦਾ ਹੈ।
ਸਹੀ ਗੱਲ ਹੈ।
ਇਹ ਦੱਸਦਾ ਹੈ ਕਿ ਜੇ ਸਹੀ ਵੇਲੇ ਸਹੀ ਤਰੀਕੇ ਨਾਲ ਕੋਈ ਗੱਲ ਸਮਝਾਈ ਜਾਵੇ, ਭਾਵੇਂ ਕਿੰਨੀ ਸੌਖੀ ਹੋਵੇ, ਉਹ ਬਹੁਤ ਡੂੰਘਾ ਅਸਰ ਕਰ ਸਕਦੀ ਹੈ ਤੇ ਬੰਦੇ ਦਾ ਸੁਭਾਅ ਬਦਲ ਸਕਦੀ ਹੈ।
ਤੇ ਕਹਾਣੀ ਦਾ ਅੰਤ ਵੀ ਚੰਗਾ ਹੁੰਦਾ ਹੈ। ਉਹ ਚਾਰੋਂ ਭਰਾ ਫਿਰ ਉਸ ਦਿਨ ਤੋਂ ਬਾਅਦ ਪਿਆਰ ਨਾਲ ਇਕੱਠੇ ਰਹਿਣ ਲੱਗ ਪਏ।
ਹੂੰ।
ਉਹਨਾਂ ਨੇ ਖੇਤੀਬਾੜੀ ਵੀ ਮਿਲ ਕੇ ਕੀਤੀ ਤੇ ਖੂਬ ਤਰੱਕੀ ਕੀਤੀ, ਕਿਉਂਕਿ ਹੁਣ ਉਹ ਸਮਝ ਗਏ ਸੀ ਕਿ ਉਹਨਾਂ ਦੀ ਅਸਲੀ ਤਾਕਤ ਉਹਨਾਂ ਦੇ ਇਕੱਠ ਵਿੱਚ ਹੀ ਸੀ। ਤਾਂ ਫਿਰ ਜੇ ਆਪਾਂ ਸਾਰੀ ਗੱਲਬਾਤ ਦਾ ਨਿਚੋੜ ਕੱਢੀਏ, ਤਾਂ ਇਸ ਕਹਾਣੀ ਦਾ ਮੁੱਖ ਸਬਕ ਤਾਂ ਸਾਫ਼ ਹੈ ਕਿ ਏਕਤਾ 'ਚ ਬਹੁਤ ਤਾਕਤ ਹੈ।
ਬਿਲਕੁਲ ਸਾਫ਼ ਹੈ।
ਜਦੋਂ ਲੋਕ, ਭਾਵੇਂ ਪਰਿਵਾਰ ਹੋਵੇ, ਕੋਈ ਟੀਮ ਹੋਵੇ ਜਾਂ ਸਮਾਜ ਹੋਵੇ, ਇਕੱਠੇ ਹੁੰਦੇ ਨੇ, ਇੱਕ ਮਕਸਦ ਲਈ ਜੁੜਦੇ ਨੇ, ਤਾਂ ਉਹਨਾਂ ਨੂੰ ਤੋੜਨਾ ਜਾਂ ਹਰਾਉਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ।
ਹਾਂਜੀ। ਹਾਂਜੀ।
ਉਸ ਗੱਠੜੀ ਵਾਂਗ।
ਤੇ ਦੂਜਾ ਪਾਸਾ ਵੀ ਯਾਦ ਰੱਖਣ ਵਾਲਾ ਹੈ ਕਿ ਫੁੱਟ, ਆਪਸੀ ਖਿੱਚੋਤਾਣ ਭਾਵੇਂ ਨਿੱਕੀ ਜਿਹੀ ਕਿਉਂ ਨਾ ਲੱਗੇ, ਉਹ ਕਮਜ਼ੋਰੀ ਲਿਆਉਂਦੀ ਹੈ।
ਹੂੰ।
ਜਿਵੇਂ ਇਕੱਲੀ ਸੋਟੀ ਸੌਖੀ ਟੁੱਟ ਜਾਂਦੀ ਹੈ, ਉਵੇਂ ਹੀ ਵੰਡੇ ਹੋਏ ਲੋਕ ਕਿਸੇ ਵੀ ਮੁਸ਼ਕਿਲ ਜਾਂ ਦੁਸ਼ਮਣ ਅੱਗੇ ਕਮਜ਼ੋਰ ਪੈ ਜਾਂਦੇ ਨੇ।
ਤੇ ਇੱਕ ਹੋਰ ਗੱਲ ਜਿਹੜੀ ਮੈਨੂੰ ਲੱਗਦੀ ਹੈ, ਉਹ ਹੈ ਸਿਖਾਉਣ ਦਾ ਢੰਗ।
ਹਾਂ, ਉਹ ਵੀ ਬਹੁਤ ਅਹਿਮ ਹੈ।
ਕਿਸਾਨ ਦੀ ਕਾਮਯਾਬੀ ਸਿਰਫ ਉਹਦੇ ਸੁਨੇਹੇ 'ਚ ਨਹੀਂ ਸੀ, ਉਹਦੇ ਤਰੀਕੇ 'ਚ ਸੀ। ਉਹਨੇ ਸਿੱਧਾ ਉਪਦੇਸ਼ ਨਹੀਂ ਦਿੱਤਾ, ਉਹਨੇ ਇੱਕ ਤਜਰਬਾ ਕਰਵਾਇਆ ਜਿਸ ਨਾਲ ਮੁੰਡਿਆਂ ਨੇ ਖੁਦ ਸੱਚ ਨੂੰ ਮਹਿਸੂਸ ਕੀਤਾ। ਕਈ ਵਾਰੀ ਵਿਖਾਉਣਾ ਦੱਸਣ ਨਾਲੋਂ ਵੱਧ ਅਸਰ ਕਰਦਾ ਹੈ।
ਸੌ ਫੀਸਦੀ ਸਹੀ ਗੱਲ। ਤੇ ਇਹ ਕਹਾਣੀ ਸਿਰਫ ਪਰਿਵਾਰ ਤੱਕ ਨਹੀਂ ਰੁਕਦੀ। ਇਹਦੇ ਅਸੂਲ ਤਾਂ ਜ਼ਿੰਦਗੀ ਦੇ ਹਰ ਮੋੜ ਤੇ ਕੰਮ ਆਉਂਦੇ ਨੇ, ਭਾਵੇਂ ਕੰਮ ਵਾਲੀ ਥਾਂ ਤੇ ਟੀਮ ਦੀ ਗੱਲ ਹੋਵੇ, ਭਾਈਚਾਰੇ ਦੀ ਸਾਂਝ ਹੋਵੇ, ਦੋਸਤੀਆਂ ਹੋਣ ਜਾਂ ਫਿਰ ਵੱਡੇ ਪੱਧਰ ਤੇ ਸਮਾਜ ਜਾਂ ਦੇਸ਼ ਦੇ ਇਕੱਠ ਦੀ ਗੱਲ ਹੋਵੇ।
ਹਾਂਜੀ।
ਜਿੱਥੇ ਏਕਤਾ ਹੈ, ਉੱਥੇ ਤਾਕਤ ਹੈ, ਉੱਥੇ ਤਰੱਕੀ ਦੀ ਉਮੀਦ ਹੈ।
ਬਿਲਕੁਲ ਸੱਚ। ਅਸੀਂ ਕਈ ਵਾਰ ਵੱਡੀਆਂ-ਵੱਡੀਆਂ ਗੁੰਝਲਦਾਰ ਗੱਲਾਂ 'ਚ ਪੈ ਜਾਂਦੇ ਹਾਂ, ਪਰ ਆਹ ਨਿੱਕੀ ਜਿਹੀ ਕਹਾਣੀ ਸਾਨੂੰ ਮੁੱਢਲੀ ਸੱਚਾਈ ਯਾਦ ਕਰਾਉਂਦੀ ਹੈ। ਚਲੋ, ਹੁਣ ਜਦੋਂ ਆਪਾਂ ਮੁੱਖ ਗੱਲਾਂ ਸਮਝ ਲਈਆਂ ਨੇ, ਤਾਂ ਥੋੜਾ ਹੋਰ ਅੱਗੇ ਸੋਚੀਏ।
ਹਾਂ, ਜ਼ਰੂਰ। ਇੱਥੇ ਖਿਆਲ ਆਉਂਦਾ ਹੈ ਜਿਹੜਾ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ। ਇਹ ਕਹਾਣੀ ਸਾਨੂੰ ਕਹਿੰਦੀ ਹੈ ਕਿ ਆਪਾਂ ਆਪਣੇ ਆਲੇ-ਦੁਆਲੇ ਵੇਖੀਏ, ਆਪਣੀ ਜ਼ਿੰਦਗੀ 'ਚ, ਸਾਡੇ ਪਰਿਵਾਰਾਂ 'ਚ, ਕੰਮ ਦੀਆਂ ਥਾਵਾਂ ਤੇ, ਸਾਡੇ ਸਮਾਜ 'ਚ ਅਜਿਹੀਆਂ ਕਿਹੜੀਆਂ ਅਣਦਿਖਦੀਆਂ ਗੱਠੜੀਆਂ ਪਈਆਂ ਨੇ
ਹੂੰ। ਅਣਦਿਖਦੀਆਂ ਗਠੜੀਆਂ, ਮਤਲਬ?
ਜਿਨ੍ਹਾਂ ਨੂੰ ਸ਼ਾਇਦ ਅਸੀਂ ਪੂਰੀ ਤਰ੍ਹਾਂ ਪਛਾਣਦੇ ਨਹੀਂ ਜਾਂ ਮਜ਼ਬੂਤ ਨਹੀਂ ਕਰ ਰਹੇ। ਜੇ ਅਸੀਂ ਉਹਨਾਂ ਨੂੰ ਉਸ ਕਿਸਾਨ ਵਾਂਗੂ ਇਕੱਠਾ ਕਰ ਲਈਏ, ਤਾਂ ਉਹ ਕਿੰਨੀਆਂ ਤਕੜੀਆਂ ਹੋ ਸਕਦੀਆਂ ਨੇ।
ਵਾਹ, ਇਹ ਤਾਂ ਬੜਾ ਵਧੀਆ ਸਵਾਲ ਹੈ। ਮਤਲਬ ਉਹ ਕਿਹੜੀਆਂ ਚੀਜ਼ਾਂ ਨੇ ਜੋ ਸਾਨੂੰ ਜੋੜ ਸਕਦੀਆਂ ਨੇ, ਪਰ ਅਸੀਂ ਉਹਨਾਂ ਵੱਲ ਧਿਆਨ ਨਹੀਂ ਦੇ ਰਹੇ।
ਬਿਲਕੁਲ। ਤੇ ਇਹਦਾ ਦੂਜਾ ਪਾਸਾ ਵੀ ਹੈ।
ਕਿਹੜੀ ਅਜਿਹੀ ਫੁੱਟ ਹੈ, ਕੋਈ ਵਖਰੇਵਾਂ, ਕੋਈ ਗਲਤਫਹਿਮੀ, ਕੋਈ ਨਿੱਕਾ ਮੋਟਾ ਝਗੜਾ, ਜਿਹੜਾ ਸਾਨੂੰ ਪਤਾ ਵੀ ਨਹੀਂ ਲੱਗ ਰਿਹਾ ਤੇ ਸਾਨੂੰ ਉਹਨਾਂ ਕੱਲੀਆਂ ਸੋਟੀਆਂ ਵਾਂਗ ਕਮਜ਼ੋਰ ਕਰੀ ਜਾ ਰਿਹਾ ਹੈ?
ਹੂੰ
ਅਸੀਂ ਸ਼ਾਇਦ ਸੋਚਦੇ ਹੋਈਏ ਕਿ ਚਲੋ ਕੋਈ ਨਹੀਂ, ਨਿੱਕੀ ਜਿਹੀ ਗੱਲ ਹੈ, ਪਰ ਹੌਲੀ-ਹੌਲੀ ਉਹ ਸਾਡੀ ਇਕੱਠ ਦੀ ਤਾਕਤ ਨੂੰ ਖਤਮ ਕਰ ਰਿਹਾ ਹੋਵੇ।
ਇਹ ਤਾਂ ਸੱਚਮੁੱਚ ਗਹਿਰੀ ਸੋਚ ਵਾਲੀ ਗੱਲ ਹੈ। ਆਪਾਂ ਬਾਹਰਲੇ ਖਤਰਿਆਂ ਵੱਲ ਤਾਂ ਦੇਖਦੇ ਹਾਂ, ਪਰ ਅੰਦਰ ਦੀ ਫੁੱਟ ਸ਼ਾਇਦ ਵੱਧ ਨੁਕਸਾਨ ਕਰ ਜਾਂਦੀ ਹੈ।
ਯਕੀਨਨ। ਤਾਂ ਫਿਰ ਅਖੀਰ ਵਿੱਚ ਇਹ ਕਹਾਣੀ ਸਾਨੂੰ ਇਸੇ ਸਵਾਲ ਨਾਲ ਛੱਡ ਜਾਂਦੀ ਹੈ, ਅਸੀਂ ਆਪਣੀ ਜ਼ਿੰਦਗੀ ਵਿੱਚ ਕਿੱਥੇ-ਕਿੱਥੇ ਗਠੜੀਆਂ ਨੂੰ ਹੋਰ ਮਜ਼ਬੂਤ ਕਰ ਸਕਦੇ ਹਾਂ ਤੇ ਕਿੱਥੇ-ਕਿੱਥੇ ਇਕੱਲੀਆਂ ਸੋਟੀਆਂ ਨੂੰ ਦੁਬਾਰਾ ਜੋੜਨ ਦੀ ਲੋੜ ਹੈ।
ਹੂੰ
ਕਿਉਂਕਿ ਸ਼ਾਇਦ ਅੱਜ ਦੇ ਇਸ ਗੁੰਝਲਦਾਰ ਦੌਰ ਵਿੱਚ ਏਕਤਾ ਸਿਰਫ